ਹਾਂਜੀ, ਅੱਜ ਅਸੀਂ ਸਰਹਿੰਦ ਬਲਾਕ ਦੇ ਵਿੱਚ ਜਿਹੜੇ ਨਵੀਆਂ ਚੁਣੀਆਂ ਹੋਈਆਂ ਪੰਚਾਇਤਾਂ ਨੇ, ਉਹਨਾਂ ਦੇ ਮੈਂਬਰਸ ਦੀ ਟ੍ਰੇਨਿੰਗ ਦੀ ਸ਼ੁਰੂਆਤ ਕੀਤੀ ਹੈ। 9 ਜਨਵਰੀ ਤੋਂ ਲੈ ਕੇ ਇਹ ਟ੍ਰੇਨਿੰਗ ਕੈਂਪ 12 ਫਰਵਰੀ ਤੱਕ ਚੱਲਣੇ ਆ। ਹਰੇਕ ਗ੍ਰਾਮ ਪੰਚਾਇਤ ਦਾ 3 ਦਿਨ ਦਾ ਕੈਂਪ ਲੱਗੇਗਾ। ਉਹਦੇ ਵਿੱਚ ਡਿਫਰੈਂਟ ਡਿਫਰੈਂਟ ਲੈਕਚਰਸ ਹੋਣਗੇ ਕਿ ਤੁਸੀਂ ਪਿੰਡਾਂ ਦੀ ਸਾਂਭ ਸੰਭਾਲ ਕਿਵੇਂ ਕਰਨੀ ਹੈ, ਸਫਾਈ ਕਿੱਦਾਂ ਰੱਖਣੀ ਹੈ, ਨਰੇਗਾ ਦਾ ਕੰਮ ਕਿੱਦਾਂ ਚਲਾਉਣਾ ਹੈ। ਸਾਰੇ ਹੈਲਥ ਦੇ ਲੈਕਚਰਸ ਲੱਗਣਗੇ ਕਿ ਪਿੰਡਾਂ ਦੇ ਵਿੱਚ ਲੋਕਾਂ ਦੀ ਹੈਲਥ ਕਿਵੇਂ, ਗੁੱਡ ਹੈਲਥ ਕਿਵੇਂ ਇਨਸ਼ੋਰ ਕਰਨੀ ਹੈ। ਅਤੇ ਇਹਦੇ ਰਿਗਾਰਡਿੰਗ ਹਰੇਕ ਪੰਚਾਇਤ ਦਾ 3 ਦਿਨ ਦਾ ਕੈਂਪ ਹੈ। ਇੱਕ ਇੱਕ ਕੈਂਪ ਦੇ ਵਿੱਚ ਅਸੀਂ 10-10 ਪੰਚਾਇਤਾਂ ਨੂੰ ਵੰਡਿਆ ਹੋਇਆ। 12 ਫਰਵਰੀ ਨੂੰ ਇਹ ਕੈਂਪ ਮੁਕੰਮਲ ਹੋ ਜਾਣਾ।
ਕੀ ਹੋਰ ਕਿਹੜੇ ਕਿਹੜੇ ਵਿਕਾਸ ਕਾਰਜਾਂ ਦੇ ਵਾਸਤੇ ਵੀ ਜਾਣਕਾਰੀ ਦਿੱਤੀ ਜਾਂਦੀ ਇਹਦੇ 'ਚ?
ਸਾਰੇ ਵਿਕਾਸ ਕਾਰਜ ਕਿਵੇਂ ਹੋਣਗੇ, ਕਿਵੇਂ ਪੰਚਾਇਤਾਂ ਦੇ ਵਿੱਚ ਮਤਾ ਪਊਗਾ, ਕਿਵੇਂ ਤੁਸੀਂ ਫੰਡਸ ਨੂੰ ਯੂਟੀਲਾਈਜ਼ ਕਰਨਾ, ਉਹ ਸਾਰੀ ਜਾਣਕਾਰੀ ਕੈਂਪ ਦੇ ਵਿੱਚ ਦਿੱਤੀ ਜਾਵੇਗੀ।
ਕੋਈ ਉਮੀਦਵਾਰਾਂ ਨੂੰ ਕਹਿਣਾ ਚਾਹੁੰਦੇ ਹੋ ਜਿਹੜੇ ਨਵੇਂ?
ਹਾਂਜੀ, ਮੈਂ ਇਹਨਾਂ ਨੂੰ ਇਹ ਕਹਿ ਰਹੀ ਹਾਂ ਕਿ ਵੱਧ ਚੜ੍ਹ ਕੇ ਇਸ ਟ੍ਰੇਨਿੰਗ ਕੈਂਪ ਦੇ ਵਿੱਚ ਹਿੱਸਾ ਲਓ। ਬਹੁਤ ਕੁਛ ਇੱਥੇ ਸਿੱਖਣ ਨੂੰ ਮਿਲੂਗਾ ਅਤੇ ਫਿਰ ਤੁਸੀਂ ਉਹੀ ਚੀਜ਼ਾਂ ਜਾ ਕੇ ਪੰਚਾਇਤਾਂ ਨੂੰ ਚਲਾਉਣ ਦੇ ਵਿੱਚ ਇੰਪਲੀਮੈਂਟ ਕਰਨੀਆਂ ਨੇ। Thank you.